ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਾਜ਼ਿਲਕਾ ਦੇ ਵਿੱਚ ਸੇਵਾਵਾਂ ਚੱਲ ਰਹੀਆਂ, ਫੀਡ, ਪਸ਼ੂਆਂ ਦਾ ਡਾਕਟਰ, ਨਾਲ ਰਾਸ਼ਨ ਤੇ ਡੰਗਰ ਆ ਆ ਦੇ ਆ ਦੇ ਆ ਦੇ ਇੱਥੇ ਇੱਥੇ ਡੰਗਰ ਨਾਲੇ ਫੀਡ ਲੈ ਕੇ ਜਿਹੜਾ ਪਹੁੰਚ ਰਹੇ ਆ, ਦੋ ਕਿਸ਼ਤੀਆਂ ਲੈ ਕੇ ਆਪਣੀ ਪਹਿਲਾਂ ਕਰੀ ਗੱਲਬਾਤ ਕਰੀ ਲਾਈਵ ਆ ਗੱਲਬਾਤ ਹੈ।
ਠੀਕ ਹੈ ਜੀ।
ਪਹਿਲਾਂ ਇੱਕ ਡੰਗਰਾਂ ਡਾਕਟਰਾਂ ਡੰਗਰਾਂ ਦਾ ਦੇ ਲੈਂਦੇ। ਉਹ ਆਹ ਡੰਗਰਾਂ ਦੀ ਫੀਡ ਤੇ ਨਾਲੇ ਆਹ ਡੰਗਰ ਬਿਮਾਰ ਤਾਂ ਨਹੀਂ ਤੁਹਾਡੇ ਕੋਈ?
ਹਾਂਜੀ ਸੰਗਤ ਜੀ, ਇਸ ਵਕਤ ਅਸੀਂ ਫਾਜ਼ਿਲਕਾ ਇਲਾਕੇ ਦੇ ਵਿੱਚ ਹਾਂ ਜੀ, ਜਿਹੜੇ
ਡਾਕਟਰ ਆਇਆ, ਡੰਗਰਾਂ ਦੀਆਂ ਦਵਾਈਆਂ ਹੈ।
ਸਾਡੇ ਨਾਲ ਜਿਹੜੀ ਡਾਕਟਰਾਂ ਦੀ ਟੀਮ ਆ ਜੀ, ਪਸ਼ੂਆਂ ਲਈ ਜਿਹੜੀ ਚਾਰਾ ਜਿਹੜਾ ਲਿਆਂਦਾ ਗਿਆ, ਜਿਹੜਾ ਫੀਡ ਹੈ ਤੇ ਡਾਕਟਰ ਦੀ ਪ੍ਰੋਪਰ ਜਿਹੜੀ ਦਵਾਈ ਜਿਹੜੀ ਦਿੱਤੀ ਜਾਣੀ ਆ, ਕਿਉਂਕਿ ਪਸ਼ੂਆਂ ਦੀਆਂ ਪ੍ਰੋਬਲਮਾਂ ਹੱਦ ਤੋਂ ਵੱਧ ਰਹੀਆਂ ਸੀਗੀਆਂ ਜੀ।
ਆ ਜਾ ਫੇ, ਆ ਜਾ। ਉਹ ਇੱਧਰ ਇੱਧਰ ਬੰਨ ਨਾ ਟੁੱਟ ਜਾਏ। ਓਏ ਦੇਖੀ ਦੇਖੀ ਦੇਖੀ।
ਫਾਜ਼ਿਲਕਾ ਇਲਾਕੇ ਦੇ ਵਿੱਚ ਅਸੀਂ ਜੀ ਵੀਰ ਮਨਜੋਤ ਸਿੰਘ ਜੀ ਦੇ ਨਾਲ, ਨਾਲ ਵੀਰ ਰਤਨ ਤੇ ਨਾਲ ਗੁਰੂ ਸਾਹਿਬ ਕਿਰਪਾ ਕਰਦੇ ਨੇ ਜੀ।
ਮੈਂ ਕਿਹਾ ਇਹਨਾਂ ਦਾ ਬੰਨ ਨਾ ਟੁੱਟ ਜਾਏ ਯਾਰ।
ਸਾਰੀ ਟੀਮ ਆ ਜਿਹੜੀ
ਫੀਡ ਲੈ ਲਓ ਫੀਡ।
ਜਿਹੜੇ ਪਸ਼ੂਆਂ ਨੂੰ ਦਵਾਈਆਂ
ਆ ਤੁਹਾਡਾ ਬੰਨ ਨਾ ਟੁੱਟ ਜਾਏ।
ਤੇ ਅਸੀਂ ਪ੍ਰੋਪਰ ਮੈਡੀਸਨ ਜਿਹੜੀ ਨਾਲ
ਕੋਈ ਹੈਗਾ ਬੰਦਾ? ਆ ਲੈ ਕੇ ਭੇਜੋ, ਇੱਕ ਬੰਦਾ ਭੇਜੋ ਮਾਤਾ ਜੀ।
ਤੁਸੀਂ ਇਸ ਵਕਤ ਜੁੜੇ ਹੋ, ਤੁਸੀਂ ਸਾਰੇ ਭੈਣ ਭਰਾ ਅਰਦਾਸਾਂ ਕਰਦੇ ਰਹੋ, ਕਿਉਂਕਿ ਅਰਦਾਸਾਂ ਦੇਖੋ ਉਧਰਲੇ ਪਾਸੇ ਤੋਂ ਜਿਹੜਾ ਆਵਾਜ਼ਾਂ ਮਾਰ ਰਹੇ ਨੇ ਵੀਰ, ਪ੍ਰੋਬਲਮ ਆਉਣ।
ਆ ਗਏ, ਆ ਗਏ, ਆ ਗਏ ਯਾਰ, ਆ ਗਏ। ਉਧਰ ਬਾਜਾਂ ਦੇ ਕਿੱਦਾਂ ਮਾਂਡਾ ਯਾਰ ਲੜ ਆ ਤੇ ਘਰਾਂ 'ਚ ਹੀ ਬੰਨ ਲੱਗੇ ਪਏ, ਦੇਖ ਕਿੱਦਾਂ ਘਰਾਂ 'ਚ ਪਾਣੀ ਵੜਿਆ ਪਿਆ, ਦੇਖ।
ਦੇਖੋ ਤੁਸੀਂ ਘਰਾਂ ਦੇ ਜਿਹੜੇ ਬੰਨ ਨੇ ਉਹ ਕਿੱਦਾਂ ਲਾ ਰੱਖੇ ਨੇ।
ਵਾਹਿਗੁਰੂ।
ਜਿੰਨੀ ਕੁ ਹਿੰਮਤ ਕਿਸੇ ਇਨਸਾਨ 'ਚ ਹੁੰਦੀ ਹੈ, ਅਗਲਾ ਓਨਾ ਕੁ ਕਰਨ ਦੀ ਕੋਸ਼ਿਸ਼ ਕਰਦਾ।
ਮੈਂ ਕਿਹਾ ਇੱਧਰ ਤੁਹਾਡਾ ਕੋਈ ਬੰਦਾ ਹੈਗਾ ਜੀ? ਮਾਤਾ ਜੀ ਆ ਜਾ, ਬਾਪੂ ਆ ਜਾ, ਆ ਫੀਡ ਲੈ ਲਾ। ਕਿੰਨੇ ਪਸ਼ੂ ਤੇਰੇ? ਅੱਠ ਪਸ਼ੂ ਆ।
ਤੁਹਾਡੇ ਕੋਲ ਪਹਿਲਾਂ ਪਹੁੰਚੀ ਹੈ ਜੀ ਫੀਡ? ਕੋਈ ਲੈ ਕੇ ਆਇਆ? ਪਸ਼ੂਆਂ ਲਈ ਕੋਈ ਚੀਜ਼ ਲਿਆਂਦੀ ਹੈ ਕਿਸੇ ਨੇ ਜੀ? ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਸੰਗਤ ਜੀ ਸ਼ੇਅਰ ਕਰਿਓ ਜਰੂਰ, ਸੰਗਤਾਂ ਤੱਕ ਆਵਾਜ਼ ਪਹੁੰਚੇ। ਸੰਗਤਾਂ ਤੱਕ ਆਵਾਜ਼ ਤਾਂ ਪਹੁੰਚਾਉਣਾ ਚਾਹੁੰਦੇ ਹਾਂ ਵੀ ਸੰਗਤਾਂ ਸਾਰੀਆਂ ਰਲ ਮਿਲ ਕੇ ਅਰਦਾਸਾਂ ਜਿਹੜੀਆਂ ਕਰ ਸਕਣ ਇਦਾਂ ਦੇ ਪਰਿਵਾਰਾਂ ਲਈ, ਹੜ੍ਹ ਪੀੜਤ ਪਰਿਵਾਰਾਂ ਲਈ, ਤਾਂ ਜੋ ਇਸ ਮੁਸੀਬਤ ਦੇ ਵਿੱਚੋਂ ਪੰਜਾਬ ਨਿਕਲ ਸਕੇ, ਕਿਉਂਕਿ ਇਹ ਮੁਸੀਬਤ ਸਾਰੇ ਪੰਜਾਬ ਦੇ ਉੱਤੇ ਵੱਡੀ ਜਿਹੜੀ ਮੁਸੀਬਤ ਪੈ ਚੁੱਕੀ ਆ।
ਉਹ ਪਿੱਛੇ ਰੱਖ। ਮੈਂ ਕਹਿੰਦਾ ਉਹ ਪਸ਼ੂਆਂ ਨੂੰ ਬਿਮਾਰੀ ਤਾਂ ਨਹੀਂ? ਡਾਕਟਰ ਆ ਜਾਏ। ਹਾਂ, ਆਓ ਆਓ ਫਿਰ ਡਾਕਟਰ ਸਾਹਿਬ ਆਓ।
ਜਿਹੜੀਆਂ ਨਾਲ ਪ੍ਰੋਪਰ ਡਾਕਟਰ ਸਾਡੇ ਨਾਲ ਨੇ ਜੀ, ਨਾਲ ਜਿਹੜੀਆਂ ਟੀਮਾਂ ਨੇ ਅਤੇ ਨਾਲ ਦਵਾਈਆਂ ਨੇ ਜਿਹੜੇ ਸਾਡੀਆਂ ਨਾਲ।
ਲੈ ਲੈ ਡਾਕਟਰ ਸਾਹਿਬ ਆਓ।
ਵੀਰ ਵੀਰੇ ਮਨਜੋਤ ਵੀਰੇ, ਠੀਕ ਹੋ?
ਹਾਂ ਹਾਂ
ਕਹਿ- ਕੀ ਕਹਿਣਾ ਚਾਹੁੰਦੇ ਹੋ?
ਹਾਲਾਤ ਕੋਈ ਸਹੀ ਨਹੀਂ ਇੱਥੇ ਤਾਂ ਯਾਰ, ਬਹੁਤ ਮੰਦੇ ਹਾਲ ਆ ਯਾਰ, ਇੱਥੇ ਤਾਂ ਬਹੁਤ ਜ਼ਿਆਦਾ ਮੰਦੇ ਹਾਲ ਆ।
ਬਿਲਕੁਲ ਬਿਲਕੁਲ। ਬਾਕੀ ਭੈਣ ਭਰਾਵਾਂ ਨੂੰ ਅਪੀਲ
ਇੱਥੇ ਤਾਂ ਘਰਾਂ ਤੇ ਆ ਘਰਾਂ 'ਚ ਦੇਖਤਾ ਆ ਆ ਦੇਖ ਬੰਨ ਦੇ ਹਾਲ ਕਿੱਦਾਂ ਘਰਾਂ 'ਚ ਹੀ ਬੰਨ ਆ, ਘਰਾਂ 'ਚ ਇੱਕ ਸਿਰਫ ਆ ਬੰਨਿਆ ਬੰਨ, ਉਧਰ ਪਾਣੀ ਜਾਣ ਨੂੰ ਆ ਦੇਖ।
ਆ, ਦੇਖੋ ਤੁਸੀਂ ਕਿੱਦਾਂ ਬੰਨ ਆ। ਦੇਖੋ ਆਪਣੀ ਹਿੰਮਤ ਦੇ ਨਾਲ ਪਰਿਵਾਰ ਨੇ ਜਿਹੜਾ ਬੰਨ ਜਿਹੜਾ ਲਾਇਆ, ਜਿਹੜੇ ਨਾਲ ਘਰ ਦੇ ਵਿੱਚ ਪਾਣੀ ਵੜ ਜਾਣਾ ਸੀਗਾ।
ਆਪਣਾ ਘਰ ਸੁੱਕਾ ਕੀਤਾ ਹੈ, ਨਹੀਂ ਤਾਂ ਇਹਨਾਂ ਦੇ ਘਰ ਪਾਣੀ ਵੜ ਜਾਣਾ। ਦੇਖੋ
ਦੇਖੋ ਕਿਵੇਂ ਵਿੱਚੋਂ ਮਿੱਟੀ ਪੱਟ ਕੇ ਵਿਹੜੇ ਦੇ ਵਿੱਚੋਂ ਆਪਣਾ ਜਿਹੜਾ ਇਹ ਬੰਨ ਲਾਇਆ।
ਘਰ ਪਾਣੀ ਵੜ ਜਾਣਾ ਇਹਨਾਂ ਦੇ, ਦੇਖੀ ਹਾਂ ਬੰਨ ਲਾਇਆ
ਪਰ ਪੰਜਾਬ ਦੀ ਗੱਲ ਇਸ ਪਰਿਵਾਰ ਦੀ ਜੇ ਕਿ ਬੰਨ ਟੁੱਟ ਗਿਆ ਤਾਂ ਸਾਰੇ ਪਰਿਵਾਰ
ਵਾਹਿਗੁਰੂ। ਸਾਰੇ ਪਰਿਵਾਰ ਵਿਚਾਰੇ ਨੇ। ਹਾਂਜੀ, ਆਓ ਆਓ, ਮੈਂ ਫੜਾ।
ਪੰਦਰਾਂ ਪਿੰਡ ਘਰ ਤਾਂ ਕੱਢੋਣਾ ਯਾਰ।
ਆਹੋ ਆਹੋ ਯਾਰ, ਜੇ ਆਏ ਤਾਂ ਹੁਣ
ਹਾਂ, ਕਿਵੇਂ ਕੀ ਹੋ ਗਿਆ?
ਠੀਕ ਹੈ ਜੀ, ਚਲੋ ਅਗਲੇ।
ਕਿਹੜੇ ਆ ਇੱਥੇ ਜਾਣਾ, ਇੱਥੇ ਤੁਰ ਕੇ ਕਿਸ਼ਤੀ ਨਹੀਂ ਨਾ ਜਾਣੀ ਯਾਰ।
ਓਏ ਹੋਰ ਘਰਾਂ ਦੇ ਜਾ ਵੜੋ ਨਾ ਅੰਦਰ।
ਤੁਹਾਨੂੰ ਮੁੜ ਕੇ ਲੈ ਕੇ ਜਾਊਂਗਾ ਮੈਂ, ਲੈ ਕੇ ਜਾਵਾਂ ਪਹਿਲੋਂ ਬੱਚੋ।
ਤੁਹਾਨੂੰ ਤੁਹਾਨੂੰ ਲੈ ਕੇ ਜਾਵਾਂਗੇ। ਹਾਂ, ਜੇ ਆਏ ਆ ਤਾਂ ਫੇਰ ਆਪਾਂ ਕੱਲੇ ਕੱਲੇ ਘਰ ਦੇ ਕਿਸ਼ਤੀ ਜਾਓ।
ਹਾਂ, ਲੈ ਕੇ ਜਾਊਂਗਾ ਮੈਂ, ਲੈ ਕੇ ਜਾਊਂਗਾ। ਆਓ ਬਾਈ, ਕੱਲੀ ਕੱਲੀ ਘਰ ਨਹੀਂ ਨਾ ਜਾਣੀ।
ਸਮਝ ਗਏ ਨਾ ਤੁਸੀਂ? ਤੁਸੀਂ ਜਾਓ ਬਾਈ।
ਡਾਕਟਰ ਸਾਹਿਬ ਆਓ,
ਹਾਂ, ਨੰਬਰ ਇੱਥੇ ਹੀ ਪਹੁੰਚ ਜਾਏ ਸਾਰੇ।
ਮੈਂ ਤੁਹਾਨੂੰ ਲੈਣ ਆਊਂਗਾ, ਆਪ ਲੈਣ ਆਊਂ, ਆ ਜਾਓ।
ਗੁਰਦੁਆਰਾ ਸਾਹਿਬ ਜੀ ਉੱਥੇ ਲੋੜ ਆ ਹੈ ਜੀ।
ਨਹੀਂ ਨਹੀਂ, ਤੁਸੀਂ ਯਾਰ ਡਾਕਟਰ ਇੱਥੇ ਲਾਉਣ ਲੱਗੇ ਦਵਾਈਆਂ ਪਸ਼ੂਆਂ ਵਾਲਾ। ਹਾਂ, ਉਹ ਲਾ ਕੇ ਉਹ ਘੁੰਮ ਲੈਣਗੇ ਪਿੰਡ 'ਚ, ਘੁਮਾ ਦੇ ਨਾਲ ਹੋ ਕੇ।
ਆ ਜਾ ਆ ਜਾ, ਥੱਲੇ ਆ ਜਾ।
ਠੀਕ ਆ, ਤੇ ਕੋਈ ਰਾਸ਼ਨ ਪਾਣੀ ਲੈਣਾ ਉਹ ਦੱਸ ਮੇਰਾ ਵੀ।
ਉਹ ਕਹਿੰਦੇ ਗੁਰਦੁਆਰੇ ਇਕੱਠਾ ਕਰੀ ਜਾਂਦੇ ਆ।
ਇੱਥੇ ਘਰਾਂ 'ਚ ਨਹੀਂ ਲੈਂਦੇ?
ਇਹ ਨਾ ਜਿੰਨਾ ਵੀ ਰਾਸ਼ਨ ਆਈ ਜਾਂਦਾ ਬਾਹਰ ਦਾ, ਸਾਰਾ ਇਕੱਠਾ ਕਰਕੇ ਤੇ ਫਿਰ ਸਾਰੀ ਜਿਵੇਂ ਸਹਿਮਤੀ ਨਾਲ ਵੰਡੇ ਜਾਂਦਾ ਸੀ।
ਇਹ ਪਹੁੰਚੂਗਾ ਤਾਂ ਸਾਰੇ ਘਰਾਂ 'ਚ ਨਾ, ਇਹ ਨਾ ਹੋਵੇ ਕਿਸੇ ਨੂੰ ਕੋਈ ਰਹਿ ਜੇ ਵਿੱਚੋਂ, ਕੋਈ
ਹਾਂਜੀ, ਸਾਰੇ ਘਰਾਂ ਵਿੱਚ ਪਹੁੰਚਦਾ।
ਹਾਂ ਹੈ
ਪਸ਼ੂ ਕਨੀਓ ਚਾਰੇ ਕਨੀਓ ਰਹਿ ਜੇ।
ਨਾ ਨਾ, ਸਾਰਾ ਘਰਾਂ ਵਿੱਚ ਪਹੁੰਚਦਾ।
ਨਹੀਂ, ਆਹ ਚੋਕਰ ਵੀ ਉੱਥੇ ਲਾ ਦਈਏ।
ਨਹੀਂ ਨਹੀਂ, ਇਹ
ਹਾਂਜੀ ਹਾਂਜੀ, ਫੀਡ ਫੂਡ ਜੋ ਵੀ ਆਉਂਦਾ ਸਾਰਾ ਉੱਥੇ ਮਿਲਦਾ ਵੀ।
ਤੁਸੀਂ ਤਾਂ ਜਾਓ ਬਾਈ ਯਾਰ, ਤੁਸੀਂ ਕਿਉਂ ਵੇਟ ਕਰ ਰਹੇ ਹੋ?
ਵੀਰ ਉਹਨਾਂ ਦਾ ਕਹਿਣਾ ਇਹ
ਤੁਸੀਂ ਜਾਓ ਡਾਕਟਰ ਯਾਰ।
ਡਾਕਟਰ ਜਾਓ, ਤੁਹਾਨੂੰ ਲੈ ਕੇ ਜਾਵਾਂਗੇ।
ਜਿਹੜਾ ਲੈ ਕੇ ਆਏ ਸੀ ਦਵਾਈਆਂ, ਟੀਕੇ ਵੀ, ਚੋਕਰ, ਜਿਵੇਂ ਫੀਡ ਕਹਿੰਦੇ ਨੇ, ਨਾਲ ਪਸ਼ੂਆਂ ਦੀਆਂ ਦਵਾਈਆਂ ਨੇ, ਪਰ ਵੀਰ ਉਹਨਾਂ
ਨੰਬਰ ਆ ਗਿਆ ਨਾ?
ਆ ਵੀ ਓਦਾਂ ਵਧੀਆ ਕੀਤਾ ਗੁਰਦੁਆਰੇ ਇੱਕ ਥਾਂ ਭਾਜੀ ਨਾ ਸਹਿਮਤੀ ਨਾਲ ਹੈ, ਇਹ ਵੀ ਸੁਣ ਵਧੀਆ ਸਹਿਮ
ਹਾਂ ਹਾਂ, ਆਹ ਸਮਾਨ ਅਸੀਂ ਗੁਰਦੁਆਰੇ ਲਾ ਦਿੰਦੇ ਆ ਬਈ, ਅਸੀਂ
ਉਤਾਰਿਆ ਜਾ ਰਿਹਾ
ਗੁਰਦੁਆਰੇ ਦਾ
ਪਰਿਵਾਰਾਂ ਨੂੰ ਇਹ ਕਮੇਟੀ ਤੈਅ ਕਰੂਗੀ
ਗੱਲ ਕਰਦੇ ਆ ਉਹਨਾਂ ਨਾਲ।
ਹੈ। ਚਲੋ ਆ ਜਾ ਗੁਰਦੁਆਰੇ, ਆ ਜਾ ਫਿਰ ਚੱਲ
ਮੇਰੀ ਗੱਲ ਸੁਣ, ਮੇਰੀ ਗੱਲ ਸੁਣੋ।
ਤਾਂ ਜੋ ਜਿਹੜਾ ਸਾਰੇ
ਆਹ ਡਾਕਟਰ ਨੇ ਦੋ, ਜਿਨ੍ਹਾਂ ਜਿਨ੍ਹਾਂ ਦੇ ਪਸ਼ੂ ਬਿਮਾਰ ਆ, ਇਹਦਾ ਘੰਟੇ ਡੇਢ ਘੰਟੇ ਗੇੜਾ ਕਢਾ ਦੇ ਕਰਾ ਇਹਨਾਂ ਦਾ।
ਗੇੜਾ ਕਢਾ ਕੇ ਤੁਹਾਨੂੰ ਆਣ ਕੇ ਲੈ ਜਾਂਗੇ। ਨਹੀਂ ਫਿਰ ਆ ਚੋਕਰ ਜਿਹੜੀ ਲਾਤੀ ਚੱਕ ਲੈਣੀ ਆ
ਉਹ ਤੁਸੀਂ ਲੈ ਜਾਓ ਯਾਰ ਇਹ ਚੱਕ ਕੇ।
ਯਾਰ, ਆਪੇ ਹੀ ਲੈ ਜਾਣਗੇ ਬਾਈ ਹੁਣੀ, ਲੈ ਜਾਓ ਯਾਰ ਤੁਸੀਂ ਲੈ ਜਾਓ। ਹੁਣ ਫੇਰ ਬੇੜੀ 'ਚ ਰੱਖਾਂਗੇ ਬਾਈ।
ਬਾਈ ਜੀ ਦੇ ਉੱਥੇ ਲਾ ਰੱਖ ਰਿਹਾ, ਰੌਲਾ ਪੈ ਜਾਣਾ ਫਿਰ ਕਹਿ।
ਇਹ ਕੀ ਚੱਕਰ ਹੈ? ਗੁਰੂ ਘਰ ਕਿਹਾ ਕਿਸੇ ਨੇ ਵੀ ਗੁਰੂ ਘਰ?
ਹਾਂਜੀ ਹਾਂਜੀ, ਸਾਰੀ ਪੰਚਾਇਤ ਦੀ ਸਹਿਮਤੀ ਕਰਕੇ ਤੇ।
ਕਿਹਨੇ ਕਿਹਾ? ਪਿੰਡ ਵਾਲੇ?
ਓਕੇ, ਵੀ ਸਾਰਿਆਂ ਨੂੰ ਵੰਡ ਕੇ ਆ ਜੂ ਚੀਜ਼।
ਹਾਂਜੀ, ਜਿੰਨਾ ਆਵੇਗਾ ਥੋੜੇ ਨਾ ਥੋੜਾ ਤੇ ਜ਼ਿਆਦਾ ਨਾ
ਹਾਂ, ਸਾਰਿਆਂ ਨੂੰ ਵੰਡ
ਵੀਰੇ, ਉਹਨਾਂ ਦਾ ਹੱਲ ਕਰ ਯਾਰ, ਉਹਨਾਂ ਨੂੰ ਲੈ ਕੇ ਜਾ
ਜ਼ਿਆਦਾ ਮਿਲੇਗਾ।
ਵੰਡ ਕੇ ਆਵੇ ਚੀਜ਼।
ਇਹ ਵੀ ਇਹ ਉਦਾਂ ਮੈਂ ਇੱਕ ਤਾਂ ਪਾ ਇਹ ਵੀ ਵਧੀਆ ਫੈਸਲਾ, ਇਹ ਵੀ ਇਹ ਵੀ ਜਿਹੜਾ ਫੈਸਲਾ ਬਹੁਤ ਵਧੀਆ ਪਿੰਡ ਨੇ ਕੀਤਾ।
ਹਾਂਜੀ,
ਕਿਹੜਾ ਪਿੰਡ ਆ ਇਹ?
ਬਾਈ। ਉਹਦੇ ਨਾਲ ਉਹ ਦੇਖੋ ਯਾਰ, ਮੁੰਡਾ ਉੱਤੇ
ਗੁਲਾਬਾ ਪੈਣੀ,
ਗੁਲਾਬਾ,
ਗੁਲਾਬਾ
ਗੁਲਾਬਾ ਪੈਣੀ ਬਸ।
ਗੁਲਾਬਾ ਭੈਣੀ ਪਿੰਡ ਬਹੁਤ ਵਧੀਆ। ਨਹੀਂ ਜਿਹੜਾ ਫਾਜ਼ਿਲਕਾ ਇਹ ਨਹੀਂ ਕੀਤਾ ਵੀ ਜਿਹੜਾ ਪੰਚਾਇਤ ਕਰੂਗੀ, ਜਿਹੜਾ ਵੀ ਜਿਹੜਾ ਜਾਊਗਾ।
ਓਏ ਉਹ ਬੁਲਾਈ ਜਾਂਦਾ ਯਾਰ ਤੁਹਾਨੂੰ। ਉਹ ਯਾਰ ਪਰਲੇ ਪਾਸੇ ਉੱਧਰ ਦੇਖੋ ਯਾਰ, ਉਹ ਬੰਦਾ ਬੁਲਾਈ ਜਾਂਦਾ, ਉਹ ਆਉਂਦਾ ਥੱਲੇ ਆਉਂਦਾ।
ਹੁਣ ਇੱਥੋਂ ਵੋਟਾਂ ਨਾਲ ਆਉਂਦਾ ਹੈ, ਉੱਥੇ ਰੱਖਿਆ ਜਾਂਦਾ ਸਮਾਨ, ਉੱਥੋਂ ਫਿਰ ਪੰਚਾਇਤ ਵੰਡਦੀ ਆ ਵੀ ਕਿਸੇ ਨੂੰ ਵੱਧ ਨਾ ਚੱਜੇ ਤੇ ਕਿਸੇ ਨੂੰ ਘੱਟ ਨਾ ਮਿਲੇ।
ਵੀ ਕਿਸੇ ਨੂੰ ਵੱਧ ਨਾ ਮਿਲੇ ਨਾ
ਹਾਂ,
ਕਈਆਂ ਪਿੰਡਾਂ 'ਚ ਪ੍ਰੋਬਲਮ ਹੀ ਇਹ ਹੈਗੀ ਆ ਯਾਰ, ਪਰ ਸਾਨੂੰ
ਬਿਲਕੁਲ ਬਿਲਕੁਲ, ਬਹੁਤ
ਆ ਆ ਗਿਆ
ਵਾਹ ਪਿੰਡ 'ਚ ਬਹੁਤ ਵਧੀਆ ਮਿਸਾਲ।
ਵਧੀਆ ਸੁਨੇਹਾ ਸਾਰੇ ਪਿੰਡਾਂ ਨੂੰ ਏਦਾਂ ਹੀ ਕਰਨਾ ਚਾਹੀਦਾ ਨਾਲ।
ਵੀਰੇ, ਲੈ ਕੇ ਜਾ ਯਾਰ ਇਹਨੂੰ, ਸਾਰੇ ਪਿੰਡ ਚ ਘੁਮਾ ਦੇ,
ਪਰ ਹੁਣ ਆਹ ਵੋਟਾਂ ਦਾ ਸਮਾਨ ਇੱਥੇ ਸਾਰਾ ਲੈ ਆਵਾਂਗੇ, ਆਹ ਦਿਖਾ ਲਈ ਮਾੜਾ ਜਿਹਾ।
ਸਾਰੇ ਪਿੰਡ ਚ ਗੇੜਾ ਕਢਾ ਦੇ ਡਾਕਟਰਾਂ ਦਾ।
ਇੱਥੇ ਵੋਟਾਂ ਦਾ ਸਮਾਨ ਅਸੀਂ ਸਾਰਾ ਇੱਥੇ ਲੈ ਆਵਾਂਗੇ।
ਚਲੋ ਬਾਈ ਮਨਜੋਤ ਬਾਈ, ਆਪਾਂ ਚੱਲੀਏ ਫਿਰ।
ਤੇ ਆ ਇਹਦਾ ਕਿਤਾਬਾਂ। ਹਾਂ ਹਾਂ, ਆਜੋ ਆਜੋ।
ਚਲੋ
ਧੱਕੀ ਮਾਰ ਜਾ ਪਿੱਛੇ ਨੂੰ ਜੋਰੇ।
ਚਾਹ ਤੂੰ ਵੀਰੇ।
ਹਾਂਜੀ,
ਨਹੀਂ ਚਾਹ ਨਹੀਂ ਬਸ
ਤੇ ਆ।
ਕਿਹੜਾ
ਬਾਈ, ਚਾਹ
ਸਾਡੇ
ਪਿੰਡ ਆ ਵੀਰੇ?
ਗੁਲਾਬਾ ਭੈਣੀ
ਗੁਲਾਬਾ, ਗੁਲਾਬਾ
ਗੁਲਾਬਾ ਪੈਣੀ, ਬੱਲੇ ਸ਼ਾਹ ਥਾੜ,
ਚੱਲ ਤੱਕ
ਭੈਣੀ ਬੱਲੇ ਹਾੜ ਫਾਜ਼ਿਲਕਾ।
ਬੱਲੇ ਸ਼ਾਹ ਥਾੜ।
ਜਗਰੂ ਚੱਲ ਗੁਰਦੁਆਰੇ ਜਾਣਾ, ਰਾਸ਼ਨ ਉੱਥੇ ਵੰਡਦੇ ਆ ਚੱਲ।
ਜਿਹੜਾ ਬੰਨ ਜਿਹੜਾ ਮਾਰਿਆ
ਹਾਂ, ਉੱਥੇ ਹੀ ਕੱਢਦੀ ਆ।
ਕਿੱਥੇ ਦਾ ਗੁਰਦੁਆਰਾ ਬਾਈ? ਗੁਰਦੁਆਰਾ ਹਾਂ
ਉਹ ਦੇਖੋ, ਉਹ ਹੱਥ ਮਾਰੀ ਜਾਂਦੇ ਬੰਦੇ।
ਜਿੰਨੀ ਵੀ ਚੀਜ਼ ਆਊਗੀ ਗੁਰਦੁਆਰਾ ਸਾਹਿਬ ਤਾਰੀ ਜਾਊਗੀ। ਗੁਰਦੁਆਰਾ ਸਾਹਿਬ ਦੇ ਵਿੱਚੋਂ ਜਿਹਨੂੰ ਜਿੰਨੀ ਲੋੜ ਹੁੰਦੀ ਵੰਡੀ ਜਾਊਗੀ, ਕਿਸੇ ਨੂੰ ਘੱਟ ਨਾ ਜਾਵੇ, ਕਿਸੇ ਨੂੰ ਵੱਧ ਪਰਲੇ ਪਾਸੇ ਘੁਮਾਵੇ ਕਿਸੇ ਨੂੰ।
ਹੂੰ
ਵਧੀਆ
ਹਾਂ
ਕਿਉਂਕਿ ਕਈ ਪਰਿਵਾਰ ਵੱਧ ਲੈ ਜਾਂਦੇ ਨੇ ਚੀਜ਼ ਤੇ ਕਈ ਪਰਿਵਾਰਾਂ ਕੋਲ ਇੰਨੀ ਕੁ ਪਹੁੰਚ ਆ ਕਿ ਕਈਆਂ ਕੋਲ ਪਹੁੰਚਦੀਆਂ ਨਹੀਂ ਸੀ। ਮੈਨੂੰ ਬੜਾ ਵਧੀਆ ਜਿਹੜੇ
ਕੌਣ ਆ ਰਤਨ ਓਏ?
ਪਤਾ ਨਹੀਂ ਯਾਰ।
ਹੈਂ?
ਸਾਰੇ ਪਿੰਡਾਂ ਦੇ ਵਿੱਚ ਏਦਾਂ ਹੀ ਆਪਾਂ ਨੂੰ ਕਰਨਾ ਚਾਹੀਦਾ।
ਯਾਰ ਗੁਰਦੁਆਰੇ ਲਾਈਏ ਯਾਰ ਆਪਾਂ।
ਉਹਦਾ ਚੱਲੇ ਸਮਾਨ ਲੈ ਯਾਰ, ਪਤਾ ਨਹੀਂ ਕੌਣ, ਪਤਾ ਨਹੀਂ ਕੌਣ ਆ ਯਾਰ, ਵਜਾ ਮਾਰੀ
ਕੀ ਹੋ ਗਿਆ?
ਉਹ
ਆਹ ਦੱਸ, ਪਤਾ ਨਹੀਂ ਕੌਣ ਆ ਜੀ। ਇੱਥੇ ਝੋਨਾ ਉੱਪਰ ਦੀ ਘਮਾਉਂਦੇ ਮਾੜਾ ਜਿਹਾ ਉੱਪਰ। ਹਾਂ, ਦੇਖੋ ਹਾਲਾਤ ਇੱਥੇ ਗਲਾਬਾ ਭੈਣੀ ਪਿੰਡ।
ਰਾਸ਼ਨ ਚੋਈ ਜਾਂਦੇ।
ਰਤਨ ਭਾਜੀ, ਕਿੰਨੇ ਪਿੰਡ ਦਾ? ਚੱਪ ਤੇਰਾਂ ਪਿੰਡ ਆ ਇੱਥੇ।
ਤੇਰਾਂ ਪਿੰਡ ਆ ਬਾਈ, ਬਾਰਾਂ ਤੋਂ ਤੇਰਾਂ।
ਵਾਹਿਗੁਰੂ, ਬੜੀ ਤਬਾਹੀ ਆ ਇੱਥੇ ਤਾਂ ਭਾਜੀ।
ਬਹੁਤ ਇੱਥੇ ਦਾ ਬਾਈ ਬਹੁਤ ਮੰਦਾ ਹਾਲ ਆ, ਇੱਥੇ ਇੱਥੇ ਕੋਈ ਆ ਵੀ ਨਹੀਂ ਰਿਹਾ,
ਹੈਂ, ਜਿਹਦਾ ਪਾਣੀ ਸਾਰੇ ਪੰਜਾਬ 'ਚ ਸੁੱਕ ਗਿਆ, ਇੱਥੇ ਤਾਂ ਪਾਣੀ ਇੱਥੇ ਆਉਣ ਹੀ ਨਹੀਂ ਡਿਆ ਕੋਈ।
ਇੱਥੇ ਕੋਈ ਆ ਵੀ ਨਹੀਂ ਰਿਹਾ। ਤੁਸੀਂ ਇਹ ਦੇਖੋ, ਜੇ ਰਾਸ਼ਨ ਆ ਰਿਹਾ, ਫੀਡ ਆ ਰਹੀ ਹੈ, ਉੱਥੇ ਹੈ, ਕਿਉਂਕਿ ਕਿਸ਼ਤੀਆਂ ਹੈ ਨਹੀਂ।
ਓਏ ਹੋਏ, ਕਿਸ਼ਤੀਆਂ ਹੈ ਨਹੀਂ।
ਇਹ ਦੇਖੋ ਤੁਸੀਂ, ਰਾਸ਼ਨ ਦਾ ਕੋਈ ਕਮੀ ਨਹੀਂ।
ਇਹ ਤਾਂ ਆਪਣੀਆਂ ਭਾਜੀ ਕਿਸ਼ਤੀਆਂ ਪਹੁੰਚੀਆਂ ਸਾਰੀਆਂ ਲਾ ਦਾਂਗੇ ਹੁਣ ਕੱਲ ਛੇ ਦੀਆਂ ਛੇ ਭਾਜੀ, ਸਾਰਾ ਕਵਰ ਕਰ ਦਾਂਗੇ, ਕੰਮ ਕਰ ਦਿੱਤਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ, ਆਪਾਂ ਇੱਕ ਦੋ ਦਿਨਾਂ 'ਚ ਸਾਰਾ ਕੰਮ
ਬਹੁਤ ਤਬਾਹੀ ਆ ਵੀ। ਦੇਖੋ, ਸ਼ੇਅਰ ਜ਼ਰੂਰ ਕਰਿਆ ਕਰੋ, ਜਿਹੜੇ ਹਾਲਾਤ ਆ ਦੇ ਨਾਲ ਲੋਕਾਂ ਨੂੰ ਪਤਾ ਲੱਗੇ ਕਿ ਕਿਹੜੇ ਪਿੰਡ 'ਚ ਕਿਹੜੀ ਕੀ ਜ਼ਰੂਰਤ ਆ।
ਇੱਥੇ ਕਹਿੰਦੇ ਸੀ, ਇੱਧਰ ਕਹਿੰਦੇ
ਲੋਕ ਬੇਹਾਬ ਸਾਨੂੰ ਫੋਨ ਕਰ ਰਹੇ, ਰਾਸ਼ਨ ਦੇ ਰਾਸ਼ਨ, ਟਰੱਕ ਭਰੀ ਆਉਂਦੇ, ਕਿੱਦਾਂ ਕਰਾਂਗੇ ਇੱਥੇ ਰਾਸ਼ਨ ਦੱਸੋ, ਇੱਥੇ ਪਹੁੰਚਦਾ ਹੀ ਨਹੀਂ ਰਾਸ਼ਨ ਪੂਰਾ ਵੋਟਾਂ ਨਾਗਾ। ਤੇ ਜਦੋਂ ਪਾਣੀ ਇਹ ਘਟੂਗਾ, ਟਰਾਲੀਆਂ ਆਉਣਗੀਆਂ, ਫੇਰ ਇਹਨਾਂ ਨੂੰ ਮਿਲੂਗਾ। ਪਹੁੰਚਾਓ ਜਦ ਤੋਂ ਜਦ ਹਰੇਕ ਤੱਕ ਵੀਡੀਓ। ਰਾਸ਼ਨ ਨਾ ਲੈ ਕੇ ਆਓ, ਵਿਅਰਥ ਜਾ ਰਿਹਾ ਤੁਹਾਡਾ ਪੈਸਾ ਦਸਵੰਧ ਦਾ, ਉਹ ਗਲਤ ਜਾ ਰਿਹਾ। ਲੋਕ ਇੱਥੇ ਭਰ ਭਰ ਟਰਾਲੀਆਂ ਬਾਹਰ ਤੁਹਾਨੂੰ ਦੱਸੀਏ ਰੋਡਾਂ ਤੇ ਸਿੱਟੀ ਜਾ ਰਹੇ, ਕੋਈ ਫਾਇਦਾ ਨਹੀਂ ਹੈਗਾ। ਉਨਾ ਹੀ ਸਮਾਨ ਜਾਵੇ ਤੇ ਜਿੰਨਾ ਇੱਥੋਂ ਵੋਟਾਂ ਨਾਲ ਜਾਂਦੀ ਹੈ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ,
ਇੱਥੇ ਜੇ ਆਏ ਸੀ ਨਾ।
ਹਾਂਜੀ, ਆਹ ਗੁਰਦੁਆਰਾ ਸਾਹਿਬ ਆ ਗਿਆ।
ਵਾਹਿਗੁਰੂ ਜੀ ਕੀ ਫਤਿਹ। ਹਾਂ, ਉਹ ਆ ਗਿਆ, ਆ ਗਿਆ ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਰਸਦ ਉਤਾਰੀ ਜਾਣੀ ਹੈ, ਇੱਥੋਂ ਜਿੰਨੀ ਲੋੜ ਆ ਉਨੀ ਵਰਤਾਈ ਜਾਣੀ।
ਉਹ ਬਾਈ ਕਿੱਧਰ ਦੀ ਆਈ ਏ? ਉਹ ਬਾਈ, ਬਾਈ ਕਿੱਧਰ ਦੀ ਆਈ ਏ? ਕਿੱਧਰ ਦੀ ਆਈ ਏ?